ਚੱਲ ਚੱਲੀਏ ਭਾਈ ਕਲਾਸੇ।
ਰੁਕ ਜਾ ਤਾਂ ਬਾਬਾ, ਜਿਹਦਾ ਕਰਕੇ ਸਕੂਲੇ ਆਈਦਾ ਉਹਨੂੰ ਤਾਂ ਆ ਲੈਣ ਦੇ।
ਨਹੀਂ ਆਈ ਤੇ ਫਿਰ ਘਰੋਂ ਲੈ ਆਈਏ ਜਾ ਕੇ ਉਹਨੂੰ।
ਚੱਲ ਆ ਜਾ।
ਹਾਂ, ਦੇਖਾਂ ਹੁੰਦੀ।
ਉਹ ਮੈਨੂੰ ਪਤਾ ਹੀ ਇਹਨੇ ਆਉਣਾ ਹੀ ਆ। ਤੇ ਚੱਲ, ਮੈਂ ਕਿਹਾ ਤੁਸੀਂ ਨਹੀਂ ਬੁਲਾਉਣਾ, ਅਸੀਂ ਬੁਲਾ ਲੈਨੇ ਆ।
ਸਤਿ ਸ਼੍ਰੀ ਅਕਾਲ ਜੀ।
ਨਾਲੇ ਮੇਰੀ ਗੱਲ ਸੁਣ ਲੈ, ਜਿੱਦਣ ਤੂੰ ਨਹੀਂ ਆਉਣਾ ਹੁੰਦਾ, ਮੈਨੂੰ ਇੱਕ ਦਿਨ ਪਹਿਲਾਂ ਦੱਸ ਦਿਆ ਕਰ। ਤੇਰੇ ਤੋਂ ਬਿਨਾਂ ਮੇਰਾ ਦਿਲ ਵੀ ਨਹੀਂ ਲੱਗਦਾ ਬੱਗਾ।
ਭਾਬੀ, ਸਾਡਾ ਵੀ ਕਰ ਦੋ ਕੋਈ ਹੱਲ, ਅਸੀਂ ਰਾਖੀ ਲਈ ਰੱਖੇ ਆ।
ਕੋਈ ਨਾ ਬਾਬਾ, ਤੇਰਾ ਵੀ ਕਰਦੇ ਆ ਹੱਲ, ਪਹਿਲਾਂ ਤੈਨੂੰ ਜਿੱਥੇ ਭੇਜਿਆ ਉੱਥੇ ਚੱਲ।
ਇਹ ਤਾਂ ਉਹ ਤੇ ਕੁੜੀ ਨਾਲ ਬੈਠਾ ਸੀ ਨਾ, ਮੈਡਮ ਦੱਸਾਂ ਮੈਂ ਜਾ ਕੇ ਦੱਸਾਂ?
ਉਹ ਜਾ ਜਾ ਕੇ ਗੂੰ ਗਾ ਖਾ, ਸਾਲਾ ਥੱਥਾ ਜਿਹਾ।
ਹੁਣ ਦੱਸਣਾ ਹੀ ਕਰਦਾ ਜੋ ਕਰਨਾ ਤੂੰ।
ਚੱਲ ਬੱਸ ਕਰ ਉਸਤਾਦ, ਹੁਣ ਤੂੰ ਪਾਣੀ ਪੀ ਜਾਣਾ ਵਾ। ਚੱਲ ਇਹ ਤੂੰ ਪੀ ਪਾਣੀ।
ਉਹ ਕੌਣ ਆ ਉਸਤਾਦ?
ਉਹਦੀ ਮਾਸੀ ਦੀ ਕੁੜੀ ਆ।
ਤੇ ਮੈਂ ਵੀ ਤੇਰੀ ਮਾਸੀ ਦਾ ਮੁੰਡਾ ਹੀ ਆ।
ਹੈਂ ਬਾਬਾ, ਇਹਨੂੰ ਕਾਹਤੋਂ ਪ੍ਰਿੰਸੀਪਲ ਨੇ ਆਵਾਜ਼ ਮਾਰ ਲਈ ਆ?
ਉਹ ਗੂੰ ਖਾਣੇ ਨੇ ਦੱਸਤਾ ਹੋਣਾ ਮੈਡਮ ਨੂੰ। ਵਾਹ ਓਏ, ਉਹ ਭਾਈ ਕਹਿੰਦਾ ਮਾੜਾ ਜਿਹਾ ਕੰਮ ਪੁੱਛਣਾ ਆ, ਆਇਆ ਮਾੜਾ ਜਿਹਾ ਕਲਾਸ।
ਬਾਂਦਰੀਏ, ਤੇਰੇ ਹੱਥ ਹੀ ਬੜੇ ਪੱਕੇ ਆ, ਕੀ ਗੱਲ ਰੋੜੀ ਕੁੱਟ ਕੇ ਆਈ ਆ? ਨਾਂ ਲੈਂਦਾ ਤੇਰੀ ਬਾਂਹ ਤੇ।
ਉਸਤਾਦ, ਕਾਪੀ ਦੇ ਦੇ ਯਾਰ।
ਉਹ ਜਾ, ਚੱਲ ਜਾ।
ਉਹ ਦੇ ਦੇ ਯਾਰ।
ਉਹ ਸਾਲਿਆ, ਨੀਤ ਦੀ ਕਾਪੀ ਆ।
ਇਹ ਕਿਹੜਾ ਸਬਜੈਕਟ ਆ?
ਉਹ ਜਾ ਫੁੱਦੂਆ। ਤੂੰ ਨਾ ਬਾਬਾ ਏਦਾਂ ਦੇ ਚੱਕਰਾਂ 'ਚ ਪਈਂ, ਦੇਖ ਲੈ ਕਿੰਨੇ ਪਖੰਡ ਕਰਨੇ ਪੈਂਦੇ ਆ।
ਕੋਈ ਨਹੀਂ, ਅਸੀਂ ਪਖੰਡ ਕਰ ਲਾਂਗੇ, ਤੂੰ ਕੋਈ ਕਰਾ।
ਹੈ ਝੁਰਲੂ। ਕਾਕੇ ਨੂੰ ਆਵਾਜ਼ ਮਾਰੀ। ਏਦਾਂ ਕਿੱਦਾਂ ਨਹੀਂ ਤੂੰ ਆਉਣਾ ਕੱਲ ਨੂੰ ਸਕੂਲੇ? ਤੈਨੂੰ ਪਤਾ ਤੇਰੇ ਬਿਨਾਂ ਮੇਰਾ ਦਿਲ ਨਹੀਂ ਲੱਗਦਾ।
ਭਰਾਵਾ, ਉਹ ਕਿਹੜਾ ਕੰਮ ਤੇ ਲੱਗੀ ਹੈ ਜਿਹੜੀ ਐਤਵਾਰ ਨੂੰ ਵੀ ਸਕੂਲੇ ਆਵੇ? ਛੁੱਟੀ ਆ ਕੱਲ ਨੂੰ।
ਉਹ ਅੱਛਾ ਜੀ। ਕਿਸੇ ਨੇ ਨਹੀਂ ਦੇਖਿਆ ਬਾਬਾ।
ਫਿਰ ਕੀ ਆ, ਭਾਬੀ ਜਾਨ ਹੀ ਹੁੰਦੀ ਆ। ਸਹੀ ਆ ਭਰਾਵਾ, ਅੱਗੇ ਤੋਂ ਨਹੀਂ ਬੁਲਾਉਣੇ। ਚੱਲ ਤੂੰ ਵੀ ਭਰਾ ਹੋ।